ਇੱਕ Kiss ਦੇ ਨਾਲ ਸ਼ੁਰੂ ਹੋਈ ਦੀਪਿਕਾ ਤੇ Ranveer Singh ਦੀ love story. ਕਈ ਘੰਟੇ ਟੀਮ ਦੇ ਸਾਹਮਣੇ ਹੀ ਕਰਦੇ ਰਹੇ Kiss. ਆਖਰ ਕਿਉਂ ਇਸ ਜੋੜੀ ਨੇ ਕਈ ਸਾਲ ਆਪਣੇ ਰਿਲੇਸ਼ਨਸ਼ਿਪ ਨੂੰ ਦੂਜਿਆਂ ਤੋਂ ਲੁਕਾਇਆ? ਦੱਸਾਂਗੇ ਇਸ ਵੀਡੀਓ ਦੇ ਵਿੱਚ ਇਸ ਜੋੜੀ ਦੀ love story. Ranveer Singh ਤੇ deepika Padukone ਨੂੰ ਪਹਿਲੀ ਵਾਰ ਸਾਲ 2013 ਵਿੱਚ ਸੰਜੇ ਲੀਲਾ ਬੰਸਾਲੀ ਦੀ ਫਿਲਮ ਰਾਮਲੀਲਾ ਦੇ ਵਿੱਚ ਵੇਖਿਆ ਗਿਆ। ਦੋਹਾਂ ਦਾ ਵਿਆਹ 14 ਨਵੰਬਰ ਸਾਲ 2018 ਦੇ ਵਿੱਚ ਹੋਇਆ। ਦੀਪਿਕਾ ਤੇ ਰਣਵੀਰ ਫਿਲਮ ਰਾਮਲੀਲਾ ਤੋਂ ਬਾਅਦ ਇੱਕ ਦੂਜੇ ਦੇ ਕਾਫੀ ਕਰੀਬ ਆਏ ਸਨ, ਪਰ ਸੱਚਾਈ ਤਾਂ ਇਹ ਹੈ ਕਿ ਦੋਵਾਂ ਦੀ love ਸਟੋਰੀ ਫਿਲਮ ਦੀ ਸ਼ੂਟਿੰਗ ਤੋਂ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਸੀ। ਦੋਹਾਂ ਦੀ love ਸਟੋਰੀ ਉਦੋਂ ਤੋਂ ਸ਼ੁਰੂ ਹੋ ਚੁੱਕੀ ਹੈ ਜਦੋਂ ਤੋਂ ਸੰਜੇ ਲੀਲਾ ਆਪਣੀ ਫਿਲਮ ਦੇ ਵਿੱਚ ਦੋਹਾਂ ਨੂੰ ਕਾਸਟ ਕਰਨ ਦੀ ਗੱਲ ਆਖਦੇ ਪਏ ਸਨ। ਦੋਵੇਂ ਫਿਲਮ ਦੀ ਸ਼ੂਟਿੰਗ ਦੇ ਲਈ ਸੰਜੇ ਲੀਲਾ ਬੰਸਾਲੀ ਦੇ ਘਰ ਮਿਲਦੇ ਸਨ। media ਰਿਪੋਰਟਾਂ ਮੁਤਾਬਕ ਦੋਵਾਂ ਦੇ ਵੱਲੋਂ ਇੱਕ interview ਦੇ ਵਿੱਚ ਦੱਸਿਆ ਗਿਆ ਕਿ ਸੰਜੇ ਲੀਲਾ ਬੰਸਾਲੀ ਦੇ ਵੱਲੋਂ ਆਪਣੇ ਘਰ ਦੇ ਵਿੱਚ ਇੱਕ ਲੰਚ ਰੱਖਿਆ ਹੋਇਆ ਸੀ। ਲੰਚ ਦੌਰਾਨ ਦੀਪਿਕਾ ਦੇ ਦੰਦ ਵਿੱਚ ਕੁਝ ਫਸ ਗਿਆ ਤੇ ਫਿਰ Ranveer Singh ਨੇ ਉਸ ਨੂੰ ਬੜੇ ਹੀ ਪਿਆਰ ਨਾਲ ਆਖਿਆ ਕਿ ਦੀਪਿਕਾ, ਤੇਰੇ ਦੰਦਾਂ ਦੇ ਵਿੱਚ ਕੁਝ ਫਸ ਚੁੱਕਿਆ ਹੈ। ਇਸ ਤੋਂ ਬਾਅਦ ਦੀਪਿਕਾ ਨੇ ਰਣਵੀਰ ਨੂੰ ਬੜੇ ਪਿਆਰ ਨਾਲ ਆਖਿਆ ਕਿ ਇਸ ਨੂੰ ਬਾਹਰ ਕੱਢੋ। ਇੱਥੇ ਹੀ ਦੋਵਾਂ ਦੇ ਦਿਲਾਂ ਦਾ ਮੇਲ ਮਿਲਾਪ ਹੋਇਆ ਤੇ ਇੱਥੇ ਤਾਂ ਦੋਵੇਂ ਇੱਕ ਦੂਜੇ ਨੂੰ ਮਿਲੇ, ਪਰ ਗੱਲ ਕਦੋਂ ਅੱਗੇ ਵਧੀ ਉਸ ਬਾਬਤ ਵੀ ਤੁਹਾਨੂੰ ਦੱਸਦੇ ਹਾਂ। ਸਾਲ 2012 ਦੇ ਵਿੱਚ ਸੰਜੇ ਲੀਲਾ ਬੰਸਾਲੀ ਦੀ ਫਿਲਮ ਗੋਲੀਆਂ ਕੀ ਰਾਸਲੀਲਾ ਰਾਮਲੀਲਾ ਦੇ ਸੈੱਟ ਤੇ ਗੀਤ ਅੰਗ ਲਗਾ ਦੇ ਦੇ ਸ਼ੂਟ ਨੂੰ ਕੀਤਾ ਜਾਣਾ ਸੀ ਤੇ ਦੋਵਾਂ ਦੇ ਗੀਤ ਦੇ ਅੰਤ ਵਿੱਚ ਕਿਸਿੰਗ ਸੀਨ ਨੂੰ ਫਿਲਮਾਉਣਾ ਪਿਆ ਤੇ ਇਸ ਦੀ ਸ਼ੂਟਿੰਗ ਦੌਰਾਨ ਨਿਰਦੇਸ਼ਕ ਨੇ ਕੱਟ ਵੀ ਬੋਲ ਦਿੱਤਾ, ਪਰ ਉਹ ਇੱਕ ਦੂਜੇ ਦੇ ਨਾਲ ਲਗਾਤਾਰ Kiss ਕਰਦੇ ਰਹੇ ਤੇ ਦੋਵੇਂ ਇੱਕ ਦੂਜੇ ਦੇ ਵਿੱਚ ਇੰਨਾ ਜ਼ਿਆਦਾ ਖੁੱਭ ਗਏ ਕਿ ਦੋਵਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਾਰੀ ਦੀ ਸਾਰੀ ਟੀਮ ਉਹਨਾਂ ਵੱਲ ਵੇਖਦੀ ਪਈ ਹੈ। ਉਸ ਰਾਤ ਸੈੱਟ ਤੇ 50 ਤੋਂ ਵੱਧ ਲੋਕ ਮੌਜੂਦ ਸਨ ਤੇ ਇਹ ਦੇਖ ਕੇ ਸਾਰੇ ਹੀ ਦੰਗ ਰਹਿ ਗਏ। ਇਸ Kiss ਤੋਂ ਬਾਅਦ ਹੀ ਇਸ ਗੱਲ ਦੀ ਪੁਸ਼ਟੀ ਹੋ ਗਈ ਕਿ ਦੋਵੇਂ ਇਸ਼ਕ ਦੇ ਵਿੱਚ ਨੇ। Ranveer Singh ਤੇ deepika Padukone ਸਾਲ 2012 ਵਿੱਚ ਚੰਗੇ ਦੋਸਤ ਬਣ ਗਏ ਸਨ। ਲੰਬੇ ਸਮੇਂ ਤੱਕ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਣ ਤੋਂ ਬਾਅਦ ਰਣਵੀਰ ਤੇ ਦੀਪਿਕਾ ਨੇ ਸਾਲ 2015 ਦੇ ਵਿੱਚ ਗੁਪਤ ਰੂਪ ਦੇ ਵਿੱਚ ਮੰਗਣੀ ਕਰ ਲਈ। ਰਣਵੀਰ ਮੁਤਾਬਕ ਉਹਨਾਂ ਨੇ ਦੀਪਿਕਾ ਨੂੰ ਮਾਲਦੀਵ ਦੇ ਇੱਕ ਟਾਪੂ ਤੇ ਪ੍ਰਪੋਜ਼ ਕੀਤਾ ਸੀ ਤੇ ਦੀਪਿਕਾ ਇਸ ਰਿਸ਼ਤੇ ਦੇ ਲਈ ਰਾਜ਼ੀ ਹੋ ਗਈ ਸੀ। ਸੰਜੇ ਲੀਲਾ ਬੰਸਾਲੀ ਨੇ ਵੀ ਰਣਵੀਰ ਤੇ ਦੀਪਿਕਾ ਦੀ ਨੇੜਤਾ ਨੂੰ ਵਧਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਰਾਮਲੀਲਾ ਤੋਂ ਬਾਅਦ ਉਹ ਬਾਜੀਰਾਓ ਮਸਤਾਨੀ ਤੇ ਨਾਲ ਦੀ ਨਾਲ ਪਦਮਾਵਤੀ ਨੂੰ ਲੈ ਕੇ ਆਏ ਤੇ ਇਹਨਾਂ ਦੋਵੇਂ ਫਿਲਮਾਂ ਦੇ ਵਿੱਚ ਇਸ ਜੋੜੀ ਨੇ ਖਾਸ ਭੂਮਿਕਾਵਾਂ ਨਿਭਾਈਆਂ।
ਇਹਨਾਂ ਫਿਲਮਾਂ ਦੀ ਸ਼ੂਟਿੰਗ ਦੌਰਾਨ ਹੀ ਦੋਵਾਂ ਦਾ ਰਿਸ਼ਤਾ ਹੋਰ ਜ਼ਿਆਦਾ ਮਜ਼ਬੂਤ ਹੋ ਗਿਆ। 6 ਸਾਲ ਤੱਕ ਇੱਕ ਦੂਜੇ ਨੂੰ ਸਮਝਣ ਤੋਂ ਬਾਅਦ ਰਣਵੀਰ ਤੇ ਦੀਪਿਕਾ ਨੇ ਵਿਆਹ ਕਰਨ ਦਾ ਵੱਡਾ ਫੈਸਲਾ ਕੀਤਾ। 14 ਨਵੰਬਰ ਸਾਲ 2018 ਨੂੰ ਦੋਹਾਂ ਨੇ ਇਟਲੀ ਦੇ ਵਿੱਚ ਪ੍ਰਾਈਵੇਟ ਸੈਰੇਮਨੀ ਵਿੱਚ ਵਿਆਹ ਕੀਤਾ ਸੀ ਤੇ ਦੀਪਿਕਾ ਮੁਤਾਬਕ ਕਿਸੇ ਵੀ ਰਿਸ਼ਤੇ ਵਿੱਚ ਸੰਤੁਲਨ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹਨਾਂ ਵੱਲੋਂ ਆਖਿਆ ਗਿਆ ਕਿ ਮੈਂ ਕੰਮ ਦੇ ਵਿਚਕਾਰ ਰਣਵੀਰ ਦੀ ਕੁਆਲਿਟੀ ਟਾਈਮ ਬਿਤਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਸਾਡਾ ਆਪਸ ਦਾ ਬੌਂਡ ਹੈ ਤੇ ਉਸ ਦੇ ਚੱਲਦੇ ਬਹੁਤ ਸਾਰੇ ਲੋਕ ਸਾਨੂੰ ਪਸੰਦ ਕਰਦੇ ਨੇ, ਸਾਡੀ ਜੋੜੀ ਦੀਆਂ ਤਾਰੀਫਾਂ ਕਰਦੇ ਨੇ ਤੇ ਹੁਣ ਇਸ ਜੋੜੀ ਦੇ ਘਰ ਨੰਨਾ ਮਹਿਮਾਨ ਆਉਣ ਵਾਲਾ ਹੈ। ਤੇ ਲਗਾਤਾਰ ਦੀਪਿਕਾ ਦੀਆਂ ਵੀਡੀਓਜ਼ ਵੀ ਵਾਇਰਲ ਹੁੰਦੀਆਂ ਪਈਆਂ ਨੇ, ਜਿਸ ਵਿੱਚ ਉਹ ਬਹੁਤ ਹੀ ਜ਼ਿਆਦਾ ਖੂਬਸੂਰਤ ਦਿਖਾਈ ਦਿੰਦੀ ਪਈ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਇੱਕ ਫਿਲਮ ਦੇ ਲਈ 12 ਤੋਂ 15 ਕਰੋੜ ਰੁਪਏ ਚਾਰਜ ਕਰਦੀ ਹੈ ਤੇ ਉਸ ਦੀ ਕੁੱਲ ਜਾਇਦਾਦ 500 ਤੋਂ ਵੀ ਜ਼ਿਆਦਾ ਕਰੋੜ ਰੁਪਏ ਦੀ ਹੈ, ਜਦਕਿ Ranveer Singh ਇੱਕ ਫਿਲਮ ਨੂੰ ਕਰਨ ਦੇ ਲਈ 30 ਤੋਂ 50 ਕਰੋੜ ਰੁਪਏ ਲੈਂਦੇ ਨੇ ਤੇ ਉਹਨਾਂ ਦੀ ਕੁੱਲ ਜਾਇਦਾਦ 287 ਕਰੋੜ ਰੁਪਏ ਹੈ। ਸੋ ਇਸ ਜੋੜੀ ਨੂੰ ਤੇ ਖੂਬ ਪਸੰਦ ਕੀਤਾ ਜਾਂਦਾ ਹੈ। ਸੋ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਦੀਪਿਕਾ ਤੇ ਰਣਵੀਰ ਦੀ ਜੋੜੀ ਕਿਹੋ ਜਿਹੀ ਲੱਗਦੀ ਹੈ। ਸੋ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ Awaam Media ਦੇ ਨਾਲ।